ਭਾਈ ਮਰਦਾਨਾ ਜੀ, ਰੂਹਾਨੀ ਸੰਗੀਤ ਅਤੇ ਨਿਸ਼ਕਾਮ ਸੇਵਾ ਦੇ ਪੁੰਜ। ਭਾਈ ਮਰਦਾਨਾ ਜੀ ਸਿੱਖ ਇਤਿਹਾਸ ਦੇ ਉਹ ਮਹਾਨ ਸਿਤਾਰੇ ਹਨ, ਜਿਨ੍ਹਾਂ ਦਾ ਨਾਮ ਗੁਰੂ ਨਾਨਕ ਦੇਵ ਜੀ ਦੇ ਨਾਮ ਨਾਲ ਹਮੇਸ਼ਾ ਲਈ ਜੁੜ ਗਿਆ ਹੈ। ਉਹ ਕੇਵਲ ਗੁਰੂ ਜੀ ਦੇ ਸਾਥੀ ਹੀ ਨਹੀਂ ਸਨ, ਸਗੋਂ ਇਲਾਹੀ ਕੀਰਤਨ ਪਰੰਪਰਾ ਦੇ ਪਹਿਲੇ ਰਬਾਬੀ ਅਤੇ ਗੁਰੂ ਸਾਹਿਬ ਦੇ ਬਹੁਤ ਹੀ ਕਰੀਬੀ ਮਿੱਤਰ ਵੀ ਸਨ। ਇੱਕ। ਜਨਮ ਅਤੇ ਪਰਿਵਾਰਕ ਪਿਛੋਕੜ। ਭਾਈ ਮਰਦਾਨਾ ਜੀ ਦਾ ਜਨਮ ਇੱਕ ਹਜ਼ਾਰ ਚਾਰ ਸੌ ਉਣਾਹਠ ਈਸਵੀ ਵਿੱਚ ਰਾਏ ਭੋਏ ਦੀ ਤਲਵੰਡੀ, ਹੁਣ ਨਨਕਾਣਾ ਸਾਹਿਬ, ਪਾਕਿਸਤਾਨ ਵਿਖੇ ਹੋਇਆ। ਉਹਨਾਂ ਦੇ ਪਿਤਾ ਦਾ ਨਾਮ ਭਾਈ ਬਦਰੇ ਜੀ ਅਤੇ ਮਾਤਾ ਦਾ ਨਾਮ ਮਾਈ ਲੱਖੋ ਜੀ ਸੀ। ਉਹ ਮਿਰਾਸੀ ਪਰਿਵਾਰ ਨਾਲ ਸੰਬੰਧ ਰੱਖਦੇ ਸਨ, ਜੋ ਪੀੜ੍ਹੀਆਂ ਤੋਂ ਗਾਉਣ ਵਜਾਉਣ ਦੀ ਕਲਾ ਵਿੱਚ ਨਿਪੁੰਨ ਸਨ। ਇਹ ਵੀ ਮੰਨਿਆ ਜਾਂਦਾ ਹੈ ਕਿ ਭਾਈ ਮਰਦਾਨਾ ਜੀ ਗੁਰੂ ਨਾਨਕ ਦੇਵ ਜੀ ਤੋਂ ਉਮਰ ਵਿੱਚ ਲਗਭਗ ਦਸ ਸਾਲ ਵੱਡੇ ਸਨ। ਦੋ। ਗੁਰੂ ਨਾਨਕ ਦੇਵ ਜੀ ਨਾਲ ਮਿਲਾਪ ਅਤੇ ਸਾਂਝ। ਗੁਰੂ ਨਾਨਕ ਦੇਵ ਜੀ ਅਤੇ ਭਾਈ ਮਰਦਾਨਾ ਜੀ ਦੀ ਦੋਸਤੀ ਬਚਪਨ ਤੋਂ ਹੀ ਪੈ ਗਈ ਸੀ। ਜਦੋਂ ਗੁਰੂ ਜੀ ਸੁਲਤਾਨਪੁਰ ਲੋਧੀ ਵਿਖੇ ਮੋਦੀਖਾਨੇ ਵਿੱਚ ਨੌਕਰੀ ਕਰ ਰਹੇ ਸਨ, ਉਦੋਂ ਵੀ ਭਾਈ ਮਰਦਾਨਾ ਜੀ ਉਹਨਾਂ ਦੇ ਨਾਲ ਸਨ। ਇਤਿਹਾਸ ਅਨੁਸਾਰ ਜਦੋਂ ਗੁਰੂ ਜੀ ਵੇਈਂ ਨਦੀ ਵਿੱਚੋਂ ਇਲਾਹੀ ਗਿਆਨ ਪ੍ਰਾਪਤ ਕਰਕੇ ਬਾਹਰ ਆਏ, ਤਾਂ ਉਹਨਾਂ ਦੇ ਪਹਿਲੇ ਬਚਨ ਸਨ, ਨਾ ਕੋ ਹਿੰਦੂ ਨਾ ਮੁਸਲਮਾਨ। ਇਸ ਮਿਸ਼ਨ ਨੂੰ ਦੁਨੀਆ ਵਿੱਚ ਫੈਲਾਉਣ ਲਈ ਭਾਈ ਮਰਦਾਨਾ ਜੀ ਨੇ ਆਪਣਾ ਘਰ-ਬਾਰ ਤਿਆਗ ਦਿੱਤਾ ਅਤੇ ਗੁਰੂ ਜੀ ਦੇ ਪਰਛਾਵੇਂ ਵਾਂਗ ਨਾਲ ਚੱਲ ਪਏ। ਤਿੰਨ। ਰਬਾਬ ਅਤੇ ਕੀਰਤਨ ਦਾ ਆਗਾਜ਼। ਸਿੱਖ ਧਰਮ ਵਿੱਚ ਕੀਰਤਨ ਦੀ ਮਹੱਤਤਾ ਭਾਈ ਮਰਦਾਨਾ ਜੀ ਦੀ ਰਬਾਬ ਤੋਂ ਹੀ ਸ਼ੁਰੂ ਹੁੰਦੀ ਹੈ। ਗੁਰੂ ਨਾਨਕ ਦੇਵ ਜੀ ਜਦੋਂ ਵੀ ਬੈਠਦੇ ਅਤੇ ਪਰਮਾਤਮਾ ਦੀ ਬਾਣੀ ਦਾ ਉਤਾਰਾ ਹੁੰਦਾ, ਤਾਂ ਉਹ ਕਹਿੰਦੇ, ਮਰਦਾਨਿਆ, ਰਬਾਬ ਛੇੜ ਬਾਣੀ ਆਈ ਹੈ। ਭਾਈ ਮਰਦਾਨਾ ਜੀ ਦੀ ਰਬਾਬ ਦੀਆਂ ਤਾਰਾਂ ਵਿੱਚੋਂ ਨਿਕਲਣ ਵਾਲੀ ਧੁਨ ਲੋਕਾਂ ਦੇ ਹਿਰਦਿਆਂ ਨੂੰ ਧੂਹ ਪਾਉਂਦੀ ਸੀ। ਉਹਨਾਂ ਨੇ ਗੁਰੂ ਜੀ ਦੁਆਰਾ ਉਚਾਰਨ ਕੀਤੀ ਬਾਣੀ ਨੂੰ ਵੱਖ-ਵੱਖ ਰਾਗਾਂ ਵਿੱਚ ਗਾ ਕੇ ਸੰਗੀਤ ਰਾਹੀਂ ਰੂਹਾਨੀਅਤ ਦਾ ਪ੍ਰਸਾਰ ਕੀਤਾ। ਚਾਰ। ਉਦਾਸੀਆਂ ਦੌਰਾਨ ਸਬਰ ਅਤੇ ਪ੍ਰੀਖਿਆ। ਗੁਰੂ ਜੀ ਦੀਆਂ ਚਾਰ ਉਦਾਸੀਆਂ ਯਾਤਰਾਵਾਂ ਦੌਰਾਨ ਭਾਈ ਮਰਦਾਨਾ ਜੀ ਨੇ ਹਜ਼ਾਰਾਂ ਮੀਲ ਦਾ ਸਫ਼ਰ ਤੈਅ ਕੀਤਾ। ਇਸ ਦੌਰਾਨ ਕਈ ਦਿਲਚਸਪ ਘਟਨਾਵਾਂ ਵਾਪਰੀਆਂ। ਭੁੱਖ ਦਾ ਪ੍ਰਸੰਗ। ਕਈ ਵਾਰ ਜੰਗਲਾਂ ਵਿੱਚ ਭੋਜਨ ਨਾ ਮਿਲਣ ਤੇ ਭਾਈ ਮਰਦਾਨਾ ਜੀ ਘਬਰਾ ਜਾਂਦੇ ਸਨ। ਗੁਰੂ ਜੀ ਨੇ ਉਹਨਾਂ ਨੂੰ ਕਈ ਵਾਰ ਅਚਰਜ ਕੌਤਕ ਦਿਖਾ ਕੇ ਸਮਝਾਇਆ ਕਿ ਸਬਰ ਸਭ ਤੋਂ ਵੱਡੀ ਦੌਲਤ ਹੈ। ਕੌੜਾ ਰਾਖਸ਼। ਜਦੋਂ ਕੌੜੇ ਰਾਖਸ਼ ਨੇ ਮਰਦਾਨਾ ਜੀ ਨੂੰ ਕੜਾਹੇ ਵਿੱਚ ਸੁੱਟਣ ਦੀ ਕੋਸ਼ਿਸ਼ ਕੀਤੀ, ਤਾਂ ਗੁਰੂ ਜੀ ਦੇ ਸ਼ਬਦਾਂ ਨੇ ਕੌੜੇ ਦਾ ਮਨ ਬਦਲ ਦਿੱਤਾ। ਇੱਥੇ ਭਾਈ ਮਰਦਾਨਾ ਜੀ ਨੇ ਸਿੱਖਿਆ ਕਿ ਸੱਚੇ ਗੁਰੂ ਦੀ ਸ਼ਰਨ ਵਿੱਚ ਮੌਤ ਦਾ ਡਰ ਵੀ ਮੁੱਕ ਜਾਂਦਾ ਹੈ। ਪੰਜ। ਬਗਦਾਦ ਦੀ ਯਾਤਰਾ।
ਇਸਲਾਮ ਦੇ ਗੜ੍ਹ ਬਗਦਾਦ ਵਿੱਚ ਵੀ ਭਾਈ ਮਰਦਾਨਾ ਜੀ ਗੁਰੂ ਜੀ ਦੇ ਨਾਲ ਸਨ। ਉੱਥੇ ਉਹਨਾਂ ਨੇ ਕੀਰਤਨ ਕੀਤਾ, ਜੋ ਕਿ ਉਸ ਸਮੇਂ ਦੇ ਕੱਟੜਪੰਥੀ ਇਲਾਕਿਆਂ ਵਿੱਚ ਇੱਕ ਨਵਾਂ ਅਤੇ ਦਲੇਰੀ ਭਰਿਆ ਕਦਮ ਸੀ। ਅੱਜ ਵੀ ਬਗਦਾਦ ਵਿੱਚ ਗੁਰੂ ਨਾਨਕ ਦੇਵ ਜੀ ਅਤੇ ਭਾਈ ਮਰਦਾਨਾ ਜੀ ਦੀ ਯਾਦ ਵਿੱਚ ਸਮਾਰਕ ਮੌਜੂਦ ਹਨ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਬਿਹਾਗੜੇ ਦੀ ਵਾਰ ਮਹੱਲਾ ਚਾਰ ਦੇ ਅੰਦਰ ਪੌੜੀ ਬਾਰਾਂ ਦੇ ਨਾਲ ਭਾਈ ਮਰਦਾਨਾ ਜੀ ਦੇ ਨਾਮ ਹੇਠ ਤਿੰਨ ਸ਼ਲੋਕ ਦਰਜ ਹਨ। ਇਹ ਸ਼ਲੋਕ ਰੂਹਾਨੀਅਤ ਦੀ ਡੂੰਘਾਈ ਅਤੇ ਮਨੁੱਖੀ ਜੀਵਨ ਦੇ ਵਿਕਾਰਾਂ ਉੱਤੇ ਸੱਟ ਮਾਰਦੇ ਹਨ। ਇਨ੍ਹਾਂ ਸ਼ਲੋਕਾਂ ਵਿੱਚ ਗੁਰੂ ਨਾਨਕ ਦੇਵ ਜੀ ਅਤੇ ਭਾਈ ਮਰਦਾਨਾ ਜੀ ਦੇ ਸੰਵਾਦ ਰਾਹੀਂ ਮਨੁੱਖ ਨੂੰ ਸੱਚੀ ਮਦਰਾ, ਨਾਮ ਦਾ ਨਸ਼ਾ ਪੀਣ ਦੀ ਸਿੱਖਿਆ ਦਿੱਤੀ ਗਈ ਹੈ। ਇਸ ਸ਼ਲੋਕ ਵਿੱਚ ਸੰਸਾਰਕ ਨਸ਼ਿਆਂ ਦੀ ਬਜਾਏ ਨਾਮ ਦੇ ਨਸ਼ੇ ਦੀ ਗੱਲ ਕੀਤੀ ਗਈ ਹੈ। ਭਾਈ ਮਰਦਾਨਾ ਜੀ ਫਰਮਾਉਂਦੇ ਹਨ ਕਿ ਜੇਕਰ ਮਨੁੱਖ ਆਪਣੇ ਸਰੀਰ ਨੂੰ ਸ਼ਰਾਬ ਕੱਢਣ ਵਾਲੀ ਲਾਹਣ, ਭਾਂਡਾ ਬਣਾ ਲਵੇ, ਆਪਣੇ ਅਹੰਕਾਰ ਨੂੰ ਮਦ ਨਸ਼ਾ ਬਣਾ ਲਵੇ ਅਤੇ ਤ੍ਰਿਸ਼ਨਾਵਾਂ ਦੀ ਮਹਿਫਲ ਸਜਾਵੇ, ਤਾਂ ਅਜਿਹਾ ਨਸ਼ਾ ਮਨੁੱਖ ਨੂੰ ਖਰਾਬ ਕਰਦਾ ਹੈ। ਪਰ ਸੱਚਾ ਨਸ਼ਾ ਉਹ ਹੈ ਜਿੱਥੇ ਉੱਚਾ ਆਚਰਣ ਕਰਨੀ ਲਾਹਣ ਹੋਵੇ, ਪ੍ਰਭੂ ਦੀ ਸਿਫਤ ਸਲਾਹ ਗੁੜ ਹੋਵੇ ਅਤੇ ਅਜਪਾ ਜਾਪ ਦਾ ਨਸ਼ਾ ਹੋਵੇ। ਨਾਨਕ ਅਨੁਸਾਰ ਅਜਿਹਾ ਨਾਮ ਰੂਪੀ ਨਸ਼ਾ ਹੀ ਅਸਲ ਵਿੱਚ ਪੀਣ ਯੋਗ ਹੈ। ਇੱਥੇ ਸਮਝਾਇਆ ਗਿਆ ਹੈ ਕਿ ਜੇ ਸਰੀਰ ਕੜਛੀ ਹੋਵੇ ਅਤੇ ਮਨ ਉਸ ਨਾਮ ਰੂਪੀ ਰਸ ਨੂੰ ਪੀਣ ਵਾਲਾ ਬਣ ਜਾਵੇ, ਤਾਂ ਵਿਕਾਰਾਂ, ਕਾਮ, ਕ੍ਰੋਧ ਦਾ ਪ੍ਰਭਾਵ ਖਤਮ ਹੋ ਜਾਂਦਾ ਹੈ। ਜਦੋਂ ਮਨੁੱਖ ਗੁਰੂ ਦੇ ਸਨਮੁਖ ਹੋ ਕੇ ਪ੍ਰਭੂ ਦੀ ਸਿਫਤ ਸਲਾਹ ਕਰਦਾ ਹੈ, ਤਾਂ ਉਸ ਦੇ ਅਵਗੁਣਾਂ ਦਾ ਭਾਰ ਲੱਥ ਜਾਂਦਾ ਹੈ ਅਤੇ ਉਸ ਨੂੰ ਸੱਚ ਦਾ ਆਸਰਾ ਮਿਲ ਜਾਂਦਾ ਹੈ। ਇਹ ਸ਼ਲੋਕ ਬਹੁਤ ਪ੍ਰਚਲਿਤ ਹੈ, ਜਿਸ ਵਿੱਚ ਸ਼ਰਾਬ ਦੇ ਨਸ਼ੇ ਦੀ ਸਖਤ ਨਿਖੇਧੀ ਕੀਤੀ ਗਈ ਹੈ। ਜਿਤ ਪੀਤੈ ਮਤ ਦੂਰ ਹੋਏ, ਜਿਸ ਸ਼ਰਾਬ ਨੂੰ ਪੀਣ ਨਾਲ ਮਨੁੱਖ ਦੀ ਅਕਲ ਮਾਰੀ ਜਾਂਦੀ ਹੈ ਅਤੇ ਉਹ ਪਾਗਲਾਂ ਵਾਂਗ ਬੁੜਬੁੜ ਕਰਨ ਲੱਗਦਾ ਹੈ। ਉਹ ਆਪਣਿਆਂ ਅਤੇ ਪਰਾਇਆਂ ਦੀ ਪਛਾਣ ਭੁੱਲ ਜਾਂਦਾ ਹੈ ਅਤੇ ਪ੍ਰਭੂ ਦੇ ਦਰ ਤੋਂ ਧੱਕੇ ਖਾਂਦਾ ਹੈ। ਅਜਿਹਾ ਝੂਠਾ ਨਸ਼ਾ ਕਦੇ ਨਹੀਂ ਪੀਣਾ ਚਾਹੀਦਾ ਜਿਸ ਨਾਲ ਮਾਲਕ ਵਾਹਿਗੁਰੂ ਵਿਸਰ ਜਾਵੇ। ਅੰਤ ਵਿੱਚ ਗੁਰੂ ਸਾਹਿਬ ਦੱਸਦੇ ਹਨ ਕਿ ਸੱਚਾ ਨਸ਼ਾ, ਨਾਮ ਦਾ ਰੰਗ ਕੇਵਲ ਪ੍ਰਭੂ ਦੀ ਨਦਰ, ਕਿਰਪਾ ਅਤੇ ਸਤਿਗੁਰੂ ਦੇ ਮਿਲਣ ਨਾਲ ਪ੍ਰਾਪਤ ਹੁੰਦਾ ਹੈ, ਜਿਸ ਨਾਲ ਮਨੁੱਖ ਸਦਾ ਲਈ ਨਿਹਾਲ ਹੋ ਜਾਂਦਾ ਹੈ। ਮਹੱਤਵ। ਇਹ ਸ਼ਲੋਕ ਸਾਨੂੰ ਦੱਸਦੇ ਹਨ ਕਿ ਭਾਈ ਮਰਦਾਨਾ ਜੀ ਕੇਵਲ ਇੱਕ ਸੰਗੀਤਕਾਰ ਹੀ ਨਹੀਂ ਸਨ, ਸਗੋਂ ਗੁਰੂ ਨਾਨਕ ਦੇਵ ਜੀ ਦੀ ਸੰਗਤ ਵਿੱਚ ਰਹਿ ਕੇ ਉਹ ਇੱਕ ਉੱਚ ਕੋਟੀ ਦੇ ਬ੍ਰਹਮ ਗਿਆਨੀ ਬਣ ਚੁੱਕੇ ਸਨ। ਭਾਈ ਮਰਦਾਨਾ ਜੀ ਨੇ ਆਪਣਾ ਅੰਤਿਮ ਸਮਾਂ ਗੁਰੂ ਨਾਨਕ ਦੇਵ ਜੀ ਦੀ ਹਜ਼ੂਰੀ ਵਿੱਚ ਗੁਜ਼ਾਰਿਆ। ਉਹ ਇੱਕ ਹਜ਼ਾਰ ਪੰਜ ਸੌ ਚੌਂਤੀ ਈਸਵੀ ਦੇ ਲਗਭਗ ਕਰਤਾਰਪੁਰ ਜਾਂ ਕੁਝ ਸਰੋਤਾਂ ਅਨੁਸਾਰ ਅਫਗਾਨਿਸਤਾਨ ਦੀ ਯਾਤਰਾ ਦੌਰਾਨ ਅਕਾਲ ਚਲਾਣਾ ਕਰ ਗਏ।
guru nanak dev ji ਨੇ ਆਪਣੇ ਇਸ ਪਿਆਰੇ ਸਿੱਖ ਦੀਆਂ ਅੰਤਿਮ ਰਸਮਾਂ ਖੁਦ ਕੀਤੀਆਂ, ਜੋ ਇਹ ਸਾਬਤ ਕਰਦਾ ਹੈ ਕਿ ਗੁਰੂ ਸਾਹਿਬ ਲਈ ਪ੍ਰੇਮ ਅਤੇ ਸੇਵਾ ਸਭ ਤੋਂ ਉੱਪਰ ਸੀ। gurbani ਵਿੱਚ ਸਨਮਾਨ। ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਭਾਈ ਮਰਦਾਨਾ ਜੀ ਦਾ ਨਾਮ ਬੜੇ ਸਤਿਕਾਰ ਨਾਲ ਆਉਂਦਾ ਹੈ। ਭਾਈ ਮਰਦਾਨਾ ਜੀ ਦਾ ਜੀਵਨ ਸਾਨੂੰ ਸਿਖਾਉਂਦਾ ਹੈ ਕਿ ਗੁਰੂ ਪ੍ਰਤੀ ਅਟੁੱਟ ਸ਼ਰਧਾ ਕੀ ਹੁੰਦੀ ਹੈ। ਧਰਮ ਦਾ ਅਸਲ ਮਤਲਬ ਇਨਸਾਨੀਅਤ ਅਤੇ ਪਿਆਰ ਹੈ। ਸੰਗੀਤ ਜਦੋਂ ਪ੍ਰਭੂ ਭਗਤੀ ਨਾਲ ਜੁੜਦਾ ਹੈ, ਤਾਂ ਉਹ ਇਲਾਹੀ ਬਣ ਜਾਂਦਾ ਹੈ।